ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਅਸਲਾਮ ਵਾਲੇਕੁਮ, ਜੈ ਪੀਰਾਂ ਦੀ। ਸੰਗਤ ਜੀ, ਦੁਆ ਕਰਦੇ ਹਾਂ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋ ਅਤੇ ਤੰਦਰੁਸਤੀਆਂ ਮਾਣੋ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਖਵਾਜਾ ਪੀਰ ਜੀ ਦੀ ਖਾਸ ਨਿਆਜ ਦੀ। ਸੰਗਤ ਜੀ, ਖਵਾਜਾ ਜੀ ਦੀ ਮਹਿਮਾ ਬਹੁਤ ਵੱਡੀ ਹੈ। ਖਵਾਜਾ ਜੀ ਆਪਣੇ ਭਗਤਾਂ ਤੇ ਬਹੁਤ ਛੇਤੀ ਪ੍ਰਸੰਨ ਹੁੰਦੇ ਨੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਨਾਲ ਦੀ ਨਾਲ ਹੀ ਕਰਦੇ ਨੇ। ਸੰਗਤ ਜੀ, ਖਵਾਜਾ ਪੀਰ ਜੀ ਦੀ ਕਿਰਪਾ ਨਾਲ ਹੀ ਭੁੱਲੇ ਭਟਕਿਆਂ ਨੂੰ ਸਹੀ ਰਾਹ ਮਿਲ ਜਾਂਦਾ ਹੈ। ਕੋਈ ਕਿੰਨਾ ਵੀ ਵੱਡਾ ਕੰਮ ਅੜਿਆ ਹੋਵੇ, ਖਵਾਜਾ ਜੀ ਆਪਣੀ ਕਿਰਪਾ ਨਾਲ ਉਸ ਨੂੰ ਹੱਲ ਕਰਕੇ ਭਗਤਾਂ ਦੀ ਬਾਹ ਫੜਦੇ ਨੇ। ਖਵਾਜਾ ਪੀਰ ਜਿੰਦਾ ਪੀਰ ਨੇ, ਭਾਵ ਕਿ ਉਹ ਹਕੀਕਤ ਵਿੱਚ ਮੌਜੂਦ ਨੇ। ਅੱਜ ਦੀ ਵੀਡੀਓ ਵਿੱਚ ਖਵਾਜਾ ਪੀਰ ਜੀ ਦੀ ਨਿਆਜ ਬਾਰੇ ਕੁਝ ਖਾਸ ਗੱਲਾਂ ਦੱਸਾਂਗੇ। ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖ ਕੇ ਸਮਝ ਲੈਣਾ, ਅੱਧੀ ਅਧੂਰੀ ਜਾਣਕਾਰੀ ਵਾਲਾ ਅਮਲ ਕਦੇ ਵੀ ਕਾਮਯਾਬ ਨਹੀਂ ਹੁੰਦਾ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਇਸ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ ਜੀ। ਸੰਗਤ ਜੀ, ਖਵਾਜਾ ਪੀਰ ਜੀ ਉਹ ਤਾਕਤ ਨੇ ਜਿਨ੍ਹਾਂ ਤੋਂ ਬਗੈਰ ਕੋਈ ਵੀ ਸਿੱਧੀ, ਕੋਈ ਵੀ ਕਲਮਾ ਸਿੱਧ ਨਹੀਂ ਹੁੰਦਾ। ਕੋਈ ਕਿੰਨਾ ਵੀ ਵੱਡਾ ਭਗਤ, ਗਿਆਨੀ, ਵਲੀ, ਔਲੀਆ ਹੋਵੇ, ਉਸ ਨੂੰ ਖਵਾਜਾ ਪੀਰ ਜੀ ਨੂੰ ਮੰਨਣਾ ਹੀ ਪੈਂਦਾ ਹੈ, ਫੇਰ ਹੀ ਉਸ ਦੇ ਕਾਰਜ ਸਿੱਧ ਹੁੰਦੇ ਨੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਹਰ ਬੰਦਸ਼, ਹਰ ਪਰੇਸ਼ਾਨੀ, ਹਰ ਵਿਗੜੇ ਮਸਲੇ ਦਾ ਹੱਲ ਕਰਨ ਵਾਲੀ ਖਵਾਜਾ ਪੀਰ ਜੀ ਦੀ ਬਹੁਤ ਹੀ ਆਸਾਨ ਅਤੇ ਖਾਸ ਨਿਆਜ ਦੱਸਣ ਜਾ ਰਹੇ ਹਾਂ। ਸੰਗਤ ਜੀ, ਇਸ ਨਿਆਜ ਨੂੰ ਦੇਣ ਦਾ ਤਰੀਕਾ, ਇਸ ਦੀ ਵਿਧੀ ਤੇ ਕੁਝ ਨਿਯਮ ਨੇ ਜਿਨ੍ਹਾਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ ਹੈ, ਫੇਰ ਤੁਹਾਡੀ ਦੁਆ ਬੇਨਤੀ ਬਹੁਤ ਜਲਦੀ ਕਬੂਲ ਹੋ ਜਾਵੇਗੀ। ਸੰਗਤ ਜੀ, ਖਵਾਜਾ ਪੀਰ ਜੀ ਦੀ ਨਿਆਜ ਤੁਸੀਂ ਹਮੇਸ਼ਾ ਚੰਨ ਚੜ੍ਹੇ ਵਾਲੇ ਦਿਨਾਂ ਵਿੱਚ ਸ਼ੁਰੂ ਕਰਨੀ ਹੁੰਦੀ ਹੈ, ਭਾਵ ਕਿ ਜਿਨ੍ਹਾਂ ਦਿਨਾਂ ਵਿੱਚ ਚੰਨ ਚੜ੍ਹਿਆ ਹੋਵੇ ਉਹਨਾਂ ਦਿਨਾਂ ਵਿੱਚ ਹੀ ਤੁਸੀਂ ਇਹ ਨਿਆਜ ਸ਼ੁਰੂ ਕਰੋ। ਤੁਸੀਂ ਇਸ ਨੂੰ ਐਤਵਾਰ ਨੂੰ ਸ਼ੁਰੂ ਕਰ ਸਕਦੇ ਹੋ। ਐਤਵਾਰ ਨੂੰ ਖਵਾਜਾ ਜੀ ਦਾ ਖਾਸ ਦਿਨ ਮੰਨਿਆ ਜਾਂਦਾ ਹੈ। ਇਸ ਤੋਂ ਬਾਅਦ ਦੂਜੀ ਜ਼ਰੂਰੀ ਗੱਲ ਇਹ ਧਿਆਨ ਵਿੱਚ ਰੱਖਣੀ ਹੈ ਕਿ ਨਹਾ ਧੋ ਕੇ ਸਾਫ਼ ਸੁਥਰੇ ਹੋ ਕੇ ਹੀ ਨਿਆਜ ਦੇਣ ਜਾਣਾ ਹੈ। ਜਿਹੜੇ ਰਸਤੇ ਤੋਂ ਤੁਸੀਂ ਪਹਿਲੇ ਦਿਨ ਖਵਾਜਾ ਜੀ ਦੀ ਨਿਆਜ ਦੇਣ ਜਾਵੋਗੇ, ਬਾਕੀ ਦਿਨ ਵੀ ਉਸੇ ਰਸਤੇ ਵੱਲ ਦੀ ਜਾਣਾ ਹੈ। ਨਾ ਹੀ ਰਾਹ ਬਦਲਣਾ ਹੈ ਅਤੇ ਨਾ ਹੀ ਜਾਣ ਦਾ ਸਮਾਂ ਬਦਲਣਾ ਚਾਹੀਦਾ ਹੈ। ਨਿਆਜ ਦੇਣ ਦਾ ਸਮਾਂ ਸ਼ਾਮ 4:15 ਤੋਂ ਬਾਅਦ ਦਾ ਹੁੰਦਾ ਹੈ। ਸ਼ਾਮ 6:15 ਵਜੇ ਨਿਆਜ ਦੇਣ ਦਾ ਬਿਲਕੁਲ ਠੀਕ ਸਮਾਂ ਮੰਨਿਆ ਗਿਆ ਹੈ। 5-10 ਮਿੰਟ ਇੱਧਰ ਉੱਧਰ ਹੋ ਜਾਣ ਤਾਂ ਕੋਈ ਚੱਕਰ ਨਹੀਂ ਹੈ। ਬਸ ਤੁਸੀਂ ਸਮਾਂ, ਆਉਣ ਦਾ ਸਥਾਨ ਅਤੇ ਜਗ੍ਹਾ ਜਿੱਥੇ ਖੜ੍ਹ ਕੇ ਨਿਆਜ ਦੇਣੀ ਹੈ ਉਹ ਇੱਕੋ ਹੀ ਰੱਖਣਾ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਅੱਜ ਇੱਕ ਥਾਂ ਨਿਆਜ ਦਿੱਤੀ, ਅਗਲੀ ਵਾਰੀ ਦੂਜੇ ਪਾਸੇ। ਨਿਆਜ ਹਮੇਸ਼ਾ ਚੱਲਦੇ ਹੋਏ ਸਾਫ਼ ਪਾਣੀ ਵਿੱਚ ਦੇਣੀ ਚਾਹੀਦੀ ਹੈ। ਨਿਆਜ ਦੇਣ ਸਮੇਂ ਤੁਹਾਡਾ ਮੂੰਹ ਜਿੱਧਰ ਨੂੰ ਪਾਣੀ ਜਾ ਰਿਹਾ ਹੈ ਉਸ ਪਾਸੇ ਵੱਲ ਹੋਣਾ ਚਾਹੀਦਾ ਹੈ। ਇਸ ਅਮਲ ਨੂੰ ਹਰ ਉਮਰ ਦਾ ਵਿਅਕਤੀ ਕਰ ਸਕਦਾ ਹੈ, ਚਾਹੇ ਉਹ ਔਰਤ ਹੋਵੇ ਜਾਂ ਮਰਦ।
ਆਓ ਹੁਣ ਗੱਲ ਕਰਦੇ ਹਾਂ ਕਿ ਨਿਆਜ ਕਿਵੇਂ ਤਿਆਰ ਕਰਨੀ ਹੈ। ਸੰਗਤ ਜੀ, ਇਹ ਨਿਆਜ ਆਟੇ ਦੀਆਂ ਗੋਲੀਆਂ ਦੀ ਤੁਸੀਂ ਬਣਾਉਣੀ ਹੈ। ਤੁਸੀਂ ਆਟਾ ਲੈ ਕੇ ਉਸ ਵਿੱਚ ਥੋੜ੍ਹੀ ਜਿਹੀ ਸ਼ੱਕਰ ਜਾਂ ਚੀਨੀ ਮਿਲਾ ਲੈਣੀ ਹੈ। ਇਸ ਵਿੱਚ ਤੁਸੀਂ ਥੋੜ੍ਹਾ ਜਿਹਾ ਦਲੀਆ ਵੀ ਮਿਲਾ ਸਕਦੇ ਹੋ। ਫਿਰ ਆਟੇ ਨੂੰ ਗੁੰਨ੍ਹ ਕੇ ਇਸ ਦੀਆਂ 108 ਗੋਲੀਆਂ ਬਣਾ ਲੈਣੀਆਂ ਹਨ। ਆਟਾ ਥੋੜ੍ਹਾ ਸਖਤ ਰੱਖਣਾ ਹੈ ਤਾਂ ਜੋ ਗੋਲੀਆਂ ਆਪਸ ਵਿੱਚ ਜੁੜਨ ਨਾ। ਇਸ ਤੋਂ ਬਾਅਦ ਤੁਸੀਂ ਘਰੋਂ ਆਟੇ ਦਾ ਹੀ ਇੱਕ ਦੇਸੀ ਘਿਓ ਦਾ ਚੌਮੁਖਾ ਚਿਰਾਗ ਅਤੇ 5 ਅਗਰਬੱਤੀਆਂ ਨਾਲ ਲਿਜਾਣੀਆਂ ਹਨ। ਜੇਕਰ ਤੁਸੀਂ ਚਿਰਾਗ ਜਾਂ ਦੇਸੀ ਘਿਓ ਨਹੀਂ ਵਰਤਣਾ ਚਾਹੁੰਦੇ ਤਾਂ ਤੁਸੀਂ 5 ਅਗਰਬੱਤੀਆਂ ਆਪਣੇ ਨਾਲ ਜ਼ਰੂਰ ਲੈ ਕੇ ਜਾਓ। ਇਹਨਾਂ 5 ਅਗਰਬੱਤੀਆਂ ਨੂੰ ਤੁਸੀਂ ਚੱਲਦੇ ਪਾਣੀ ਦੇ ਕੰਢੇ ਤੇ ਜਾ ਕੇ ਉੱਥੇ ਇੱਕ ਥਾਂ ਦੀ ਪਛਾਣ ਕਰ ਲੈਣੀ ਹੈ ਜਿੱਥੇ ਤੁਸੀਂ ਹਰ ਵਾਰ ਨਿਆਜ ਦਿਆ ਕਰਨੀ ਹੈ। ਸਭ ਤੋਂ ਪਹਿਲਾਂ ਜਿੱਧਰੋਂ ਪਾਣੀ ਆ ਰਿਹਾ ਹੈ ਉਸ ਪਾਸੇ ਵੱਲ ਨੂੰ ਖਵਾਜਾ ਜੀ ਨੂੰ ਸਲਾਮ ਕਰਨਾ ਹੈ। ਫੇਰ ਜਿੱਧਰ ਪਾਣੀ ਜਾ ਰਿਹਾ ਹੈ ਉਸ ਵੱਲ ਨੂੰ ਮੂੰਹ ਕਰਕੇ ਤੁਸੀਂ ਖਵਾਜਾ ਜੀ ਨੂੰ ਸਲਾਮ ਕਰਨਾ ਹੈ। ਜੋ ਆਟੇ ਦੀਆਂ 108 ਗੋਲੀਆਂ ਤੁਸੀਂ ਨਾਲ ਲੈ ਕੇ ਗਏ ਹੋ ਉਹਨਾਂ ਨੂੰ ਇੱਕ ਇੱਕ ਕਰਕੇ ਪਾਣੀ ਵਿੱਚ ਸੁੱਟਣਾ ਹੈ ਅਤੇ ਖਵਾਜਾ ਜੀ ਦਾ ਇਹ ਕਲਾਮ ਬੋਲਣਾ ਹੈ। ਕਲਾਮ ਇਸ ਤਰ੍ਹਾਂ ਹੈ: ਯਾ ਖਵਾਜਾ ਬਲੀ ਕਰ ਭਲੀ ਖੋਲੋ ਨੂਰ ਕੀ ਗਲੀ, ਯਾ ਖਵਾਜਾ ਬਲੀ ਕਰ ਭਲੀ ਖੋਲੋ ਨੂਰ ਕੀ ਗਲੀ, ਯਾ ਖਵਾਜਾ ਬਲੀ ਕਰ ਭਲੀ ਖੋਲੋ ਨੂਰ ਕੀ ਗਲੀ। ਇਹ ਕਲਾਮ ਤੁਸੀਂ ਹਰ ਆਟੇ ਦੀ ਗੋਲੀ ਪਾਉਣ ਵੇਲੇ ਬੋਲਣਾ ਹੈ। ਇਸ ਤਰ੍ਹਾਂ ਤੁਸੀਂ 108 ਆਟੇ ਦੀਆਂ ਗੋਲੀਆਂ ਦੇ ਨਾਲ 108 ਵਾਰ ਇਹ ਕਲਾਮ ਯਾ ਖਵਾਜਾ ਬਲੀ ਕਰ ਭਲੀ ਖੋਲੋ ਨੂਰ ਕੀ ਗਲੀ ਬੋਲਣਾ ਹੈ। ਇਹ ਨਿਆਜ 5 ਐਤਵਾਰ ਦੇਣ ਨਾਲ ਖਵਾਜਾ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇਗੀ ਅਤੇ ਤੁਹਾਡੇ ਸਾਰੇ ਕੰਮ ਬਣਨ ਲੱਗ ਜਾਣਗੇ। ਜਿੰਨੇ ਵੀ ਵਿਗੜੇ ਹੋਏ ਕੰਮ ਨੇ ਉਹ ਆਪਣੇ ਆਪ ਠੀਕ ਹੋ ਜਾਣਗੇ। ਇਹ ਸਭ ਤੋਂ ਸੌਖਾ ਤਰੀਕਾ ਹੈ ਸੰਗਤ ਜੀ ਖਵਾਜਾ ਜੀ ਦੀ ਨਿਆਜ ਦੇਣ ਦਾ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਹਰ ਗੱਲ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ, ਜੈ ਖਵਾਜਾ ਪੀਰ ਜੀ।